ਨਸ਼ੇ ਦੇ ਖਾਤਮਾ ਕਰਨ ਵਾਸਤੇ ਅਸੀਂ ਵੋਟਾਂ 'ਚ ਖੜੇ ਹੋਏ ਹਾਂ ਕਿ ਜਿਹੜਾ ਸਾਡਾ ਲੋਕ ਸਾਥ ਦੇਣ ਤੇ ਅਸੀਂ ਪ੍ਰਸ਼ਾਸਨ ਦਾ ਸਾਥ ਲੈ ਕੇ ਇਹ ਨਸ਼ਾ ਮੁਕਤ ਕਰਾ ਸਕੀਏ। ਇਸ ਕਰਕੇ ਅਸੀਂ ਚੰਗੀ ਤਰ੍ਹਾਂ ਹੀ ਸੋਚਿਆ, ਅਸੀਂ ਪੂਰੀ ਤਰ੍ਹਾਂ ਹੀ ਇਹਨਾਂ ਦਾ ਖਾਤਮਾ ਕਰਨਾ ਵਾ ਕਿ ਜੜ੍ਹੋਂ ਖਤਮ ਕਰਨਾ ਵਾ। ਇਲਾਕਾ ਨਿਵਾਸੀਆਂ ਦਾ ਪੂਰਾ ਪੂਰਾ ਸਹਿਯੋਗ ਆ। ਸਾਰੇ ਵੀ ਜੋ ਅਸੀਂ ਚਾਹੁੰਦੇ ਆ, ਸਾਰੇ ਉਹ ਚਾਹੁੰਦੇ ਆ, ਤੇ ਸਾਡੇ ਨਾਲ ਪੂਰੇ ਸਹਿਮਤੀ ਆ ਇਹਨਾਂ ਦੀ।
ਨਗਰ ਨਿਗਮ ਇਲੈਕਸ਼ਨ ਨੂੰ ਕੁਝ ਹੀ ਦਿਨ ਬਾਕੀ ਬਚੇ ਨੇ ਤੇ ਹਰ ਪਾਰਟੀ ਦੇ ਉਮੀਦਵਾਰ ਚੋਣ ਪ੍ਰਚਾਰ ਕਰਨ ਲਈ ਲਗਾਤਾਰ ਦਿਨ ਰਾਤ ਇੱਕ ਕੀਤਾ ਹੋਇਆ ਹੈ। ਇਸ ਵਕਤ ਅਸੀਂ ਮੌਜੂਦ ਹਾਂ ਵਾਰਡ ਨੰਬਰ 43 ਦੇ ਵਿੱਚ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਵਿੰਦਰ ਸਿੰਘ ਸੋਨੂ ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕੀ ਕਹਿਣਾ ਚਾਹੋਗੇ, ਪਰ ਚੋਣ ਪ੍ਰਚਾਰ ਕਰ ਰਹੇ ਹੋ?
ਚੋਣ ਪ੍ਰਚਾਰ ਕਰ ਰਹੇ ਹਾਂ ਕਿ ਆਪਾਂ ਸਾਰੇ ਜਣਿਆਂ ਨੂੰ ਦੱਸਣ ਦੇ ਹਾਂ ਕਿ ਅਸੀਂ ਪ੍ਰਚਾਰ ਇਸ ਕੀਤਾ ਵੀ ਨਸ਼ੇ ਦੇ ਖਾਤਮਾ ਕਰਨ ਵਾਸਤੇ ਅਸੀਂ ਵੋਟਾਂ 'ਚ ਖੜੇ ਹੋਏ ਹਾਂ ਕਿ ਜਿਹੜਾ ਸਾਡਾ ਲੋਕ ਸਾਥ ਦੇਣ ਤੇ ਅਸੀਂ ਪ੍ਰਸ਼ਾਸਨ ਦਾ ਸਾਥ ਲੈ ਕੇ ਇਹ ਨਸ਼ਾ ਮੁਕਤ ਕਰਾ ਸਕੀਏ। ਜਿਹੜੇ ਨਸ਼ੇ ਤੋਂ ਲੋਕੀ ਤੰਗ ਆ, ਮਾਵਾਂ ਰੋਂਦੀਆਂ ਵਾ, ਤੇ ਇਹਨਾਂ ਨੂੰ ਸਹੀ ਕਰ ਸਕੀਏ।
ਕੀ ਕੀ ਪ੍ਰਾਇਓਰਿਟੀਜ਼ ਰਹਿਣਗੀਆਂ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਪਹਿਲੇ ਆਧਾਰ ਤੇ ਕੰਮ, ਪਹਿਲੇ ਆਧਾਰ ਤੇ ਤੇ ਸਭ ਤੋਂ ਪਹਿਲਾਂ ਤਾਂ ਇੱਥੇ ਨਸ਼ੇ ਦਾ ਖਾਤਮਾ ਕੀਤਾ ਜਾਏਗਾ। ਉਸ ਤੋਂ ਬਾਅਦ ਜਿਹੜੇ ਜਿਹੜੇ ਲੋਕਾਂ ਦੇ ਕੰਮ ਰੁਕੇ ਆ, ਜੇ ਕਿਸੇ ਦਾ ਕਈਆਂ ਦੇ ਸੜਕ ਨਹੀਂ ਪਈ, ਕਈਆਂ ਦੇ ਗਲੀ ਵਿੱਚ ਟੋਏ ਪਏ ਆ, ਜੋ ਵੀ ਆ, ਸਭ ਕੰਮ ਆਪਾਂ ਕਰਾਂਗੇ। ਇਸੇ ਕਰਕੇ ਅਸੀਂ ਆਏ ਆ ਸਰਕਾਰ ਦੇ ਵਿੱਚ ਵੀ ਜਿਹੜੇ ਕੰਮ ਲੋਕੀ ਇਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਸੁਣਦੇ, ਅਸੀਂ ਉਹਨਾਂ ਨੂੰ ਲੋਕਾਂ ਦੀ ਮੁਸ਼ਕਲਾਂ ਸੁਣਾਂਗੇ ਤੇ ਪੂਰੀਆਂ ਸਾਰੀਆਂ ਕਰਾਂਗੇ।
ਕੀ ਮੰਨਦੇ ਹੋ ਕਿ ਇਸ ਇਲਾਕੇ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕਦਾ ਹੈ ਜਾਂ ਹੋਰ ਜਿਹੜੀਆਂ ਪਾਰਟੀਆਂ ਨੇ ਉਹ ਇਸ ਨਸ਼ੇ ਨੂੰ ਖਤਮ ਕਰਨ ਦੇ ਵਿੱਚ ਖਰੀ ਨਹੀਂ ਉਤਰੀਆਂ?
ਨਸ਼ੇ ਵੱਲ ਤੇ ਧਿਆਨ ਦਿੱਤਾ ਨਹੀਂ ਜਾ ਰਿਹਾ, ਹੋਰ ਕਈ ਕੰਮ ਆ। ਨਸ਼ੇ ਵਾਲੇ ਬਹੁਤ ਜ਼ਿਆਦਾ ਹੋ ਗਏ ਆ। ਨਸ਼ੇ ਵਾਲਾ ਕਦੀ ਇਧਰੋਂ ਹਟਦੇ ਤੇ ਦੂਜੇ ਪਿੰਡ ਚਲ ਜਾਂਦੇ ਆ, ਦੂਸਰੇ ਪਿੰਡ ਹਟਦੇ ਇੱਧਰ ਆ ਜਾਂਦੇ ਆ। ਇਸ ਕਰਕੇ ਅਸੀਂ ਚੰਗੀ ਤਰ੍ਹਾਂ ਹੀ ਸੋਚਿਆ, ਅਸੀਂ ਪੂਰੀ ਤਰ੍ਹਾਂ ਹੀ ਇਹਨਾਂ ਦਾ ਖਾਤਮਾ ਕਰਨਾ ਵਾ ਕਿ ਜੜ੍ਹੋਂ ਖਤਮ ਕਰਨਾ ਵਾ। ਜਿਹੜੇ ਵੇਚਦੇ ਆ, ਉਹਨਾਂ ਦਾ ਅਸੀਂ ਪੂਰੀ ਤਰ੍ਹਾਂ ਪ੍ਰਸ਼ਾਸਨ ਦਾ ਸਾਥ ਲੈ ਕੇ ਉਹਨਾਂ ਨੂੰ ਅੰਦਰ ਕਰਾਵਾਂਗੇ ਤੇ ਜਿਹੜੇ ਬੰਦੇ ਕਰਦੇ ਆ, ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਦੇ ਮਾਵਾਂ ਦੇ ਪੁੱਤਾਂ ਨੂੰ, ਉਹਨਾਂ ਦੇ ਮਾਵਾਂ ਨੂੰ ਸੁੱਖ ਦੀ ਨੀਂਦ ਸੌਣ ਦਾ ਕੰਮ ਕਰਾਂਗੇ।
ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਨੇ ਜਿਹੜਾ ਇਲਾਕਾ ਨਿਵਾਸੀ ਨੂੰ ਦੇਖਣੀਆਂ ਪੈਂਦੀਆਂ ਨੇ? ਤੁਹਾਡੇ ਕੋਲ ਤਾਂ ਆਉਂਦੇ ਹੀ ਹੋਣਗੇ।
ਜਾਂ ਮੁਸ਼ਕਲਾਂ ਦੇ ਸਭ, ਜਿਹੜੀ ਸੜਕ ਦੀ ਮੁਸ਼ਕਲ ਸੀ, ਉਹ ਸਹੀ ਹੋ ਗਈ ਆ। ਹੁਣ ਜਿਹੜਾ ਸੜਕ ਪਾਉਣੀ ਆ ਸਾਡੀ ਮੰਦਰ ਬਾਜ਼ਾਰ ਲਈ, ਸਾਰੀ ਮੰਦਰ ਬਾਜ਼ਾਰ ਦੀ ਸੜਕ ਪੂਰੀ ਸਹੀ ਹੋ ਗਈ ਆ। ਹੁਣ ਇਸ ਤੋਂ ਬਾਅਦ ਮੁਸ਼ਕਲ ਹੋਰ ਤੇ ਕੋਈ ਹੈਗੀ ਨਹੀਂ ਆ। ਬਿੱਲਾਂ ਤੋਂ ਲੋਕੀ ਬਹੁਤ ਖੁਸ਼ ਆ ਕਿ ਬਿੱਲ ਜ਼ੀਰੋ ਆ ਰਹੇ ਆ। ਬਿੱਲ ਵਾਸਤੇ ਤੇ ਇੱਥੋਂ ਤੱਕ ਲੋਕੀ ਕਹਿੰਦੇ ਆ ਕਿ ਅਸੀਂ ਇਹ ਸਰਕਾਰ ਗਵਾਉਣੀ ਨਹੀਂ ਆ ਕਿ ਸਾਡੇ ਬਿੱਲ ਫਿਰ, ਜੇ ਸਰਕਾਰ ਬਿੱਲ ਮਾਫ ਕੀਤਾ ਵਾ, ਤਾਂ ਅਸੀਂ ਇਹ ਨਹੀਂ ਚਾਹੁੰਦੇ ਕਿ ਸਾਡੇ ਫਿਰ ਬਿੱਲ ਆਉਣ ਜਾਂ ਇਸ ਤਰ੍ਹਾਂ ਮੀਟਰ ਕੱਟੇ ਜਾਣ। ਜਿਨ੍ਹਾਂ ਲੋਕਾਂ ਕੋਲ ਨਹੀਂ ਤਰਦੇ ਸੀ ਬਿੱਲ, ਵਿਚਾਰੇ ਮਾਤੜ ਸਾਥੀ ਸੀ, ਉਹਨਾਂ ਦੇ ਮੀਟਰ ਕੱਟੇ ਜਾਂਦੇ ਸੀ, ਬੜੇ ਪਰੇਸ਼ਾਨ ਹੁੰਦੇ ਸੀ, ਸਾਡੇ ਕੋਲ ਆਉਂਦੇ ਸੀ ਵੀ ਸਾਡੀ ਮਦਦ ਕਰੋ। ਪਰ ਹੁਣ ਇਸ ਵਕਤ ਜਿਉਂ ਦੀ ਸਰਕਾਰ ਆਈ ਆ, ਕਿਸੇ ਵੀ ਬੰਦੇ ਦਾ ਮੀਟਰ ਨਹੀਂ ਕੱਟਿਆ ਗਿਆ।
ਇਲਾਕਾ ਨਿਵਾਸੀਆਂ ਦਾ ਕਿਵੇਂ ਦਾ ਸਹਿਯੋਗ ਤੁਹਾਨੂੰ ਮਿਲ ਰਿਹਾ?
ਇਲਾਕਾ ਨਿਵਾਸੀਆਂ ਦਾ ਪੂਰਾ ਪੂਰਾ ਸਹਿਯੋਗ ਆ। ਸਾਰੇ ਵੀ ਜੋ ਅਸੀਂ ਚਾਹੁੰਦੇ ਆ, ਸਾਰੇ ਉਹ ਚਾਹੁੰਦੇ ਆ, ਤੇ ਸਾਡੇ ਨਾਲ ਪੂਰੇ ਸਹਿਮਤੀ ਆ ਇਹਨਾਂ ਦੀ, ਤੇ ਸਾਰੇ ਨਾਲ ਸਹਿਮਤ ਆ। ਹਰ ਕੋਈ ਸਾਨੂੰ ਹੁੰਗਾਰਾ ਭਰਦਾ ਪਿਆ, ਵੋਟ ਤੁਹਾਨੂੰ ਹੀ ਪਾਵਾਂਗੇ।
ਸੋਨੂ ਬਾਬਾ ਜਿੰਦਾਬਾਦ! ਸੋਨੂ ਬਾਬਾ ਜੀ ਜਿੰਦਾਬਾਦ! ਸੋਨੂ ਬਾਬਾ ਜੀ ਜਿੰਦਾਬਾਦ! ਸੋਨੂ ਬਾਬਾ ਜੀ ਜਿੰਦਾਬਾਦ!
ਦੇਖ ਹੋ ਕਿ ਰਵਿੰਦਰ ਸਿੰਘ ਸੋਨੂ ਬਾਬਾ, ਜੋ ਕਿ ਵਾਰਡ ਨੰਬਰ 43 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਗਰ ਨਿਗਮ ਇਲੈਕਸ਼ਨਸ ਲਈ ਖੜੇ ਹੋਏ ਨੇ ਤੇ ਇਹਨਾਂ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਲੋਕਾਂ ਦਾ ਤੁਸੀਂ ਭਾਰੀ ਸਮਰਥਨ ਦੇਖ ਸਕਦੇ ਹੋ, ਇਹਨਾਂ ਦਾ ਦੇਖਣ ਨੂੰ ਮਿਲ ਰਿਹਾ ਹੈ। ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ ਤੇ ਲਗਾਤਾਰ ਇਹਨਾਂ ਦੇ ਹੱਕ ਦੇ ਵਿੱਚ ਜਿਹੜੀ ਨਾਅਰੇਬਾਜ਼ੀ ਉਹ ਕੀਤੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਨਸ਼ੇ ਨੂੰ ਖਤਮ ਕਰਨ ਦੇ ਵਿੱਚ ਪਹਿਲ ਦੇ ਆਧਾਰ ਤੇ ਜੇਕਰ ਉਹਨਾਂ ਨੂੰ ਲੋਕ ਚੁਣਦੇ ਹਨ ਤਾਂ ਜਿੱਤਦੇ ਨੇ ਤੇ ਉਹ ਇਸ ਇਲਾਕੇ ਦੇ ਵਿੱਚੋਂ ਨਸ਼ਾ ਜਿਹੜਾ ਹੈ ਉਹ ਖਤਮ ਕਰਨਗੇ। ਦੇਖ ਸਕਦੇ ਹੋ ਕਿ ਭਾਰੀ ਉਤਸ਼ਾਹ ਜਿਹੜਾ ਹੈ ਲੋਕਾਂ ਦੇ ਵਿੱਚ ਵਾਰਡ ਨੰਬਰ 43 ਤੋਂ ਸੋਨੂ ਬਾਬਾ ਦੇ ਸਮਰਥਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ।
ਸੋਨੂ ਬਾਬਾ ਜਿੰਦਾਬਾਦ!
ਸੋਨੂ ਬਾਬਾ ਸੋਨੂ ਬਾਬਾ ਸੋਨੂ ਬਾਬਾ ਜਿੱਤੇਗਾ ਵੀ ਜਿੱਤੇਗਾ।
ਜਿੰਦਾਬਾਦ! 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 ਸੋਨੂ ਬਾਬਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਇਲਾਕਾ ਨਿਵਾਸੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕਿ ਤੁਸੀਂ ਸੋਨੂ ਬਾਬਾ ਜੀ ਜਿਹੜੇ ਇਸ ਵਾਰ ਨਗਰ ਨਿਗਮ ਚੁਣਾਵਾਂ ਵਿੱਚ ਖੜੇ ਹੋਏ ਨੇ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਸਮਰਥਨ ਕਰਦੇ ਹੋ?
ਸਮਰਥਨ ਮਿਲ ਗਈ, ਪਾਵਾਂਗੇ, ਸਾਰੇ ਰਲ ਮਿਲ ਕੇ ਸਾਰੇ ਆਵਾਂਗੇ ਅੱਗੇ, ਜੋ ਵੀ ਆ ਅੱਗੇ ਤੋਂ ਅੱਗੇ ਨੰਬਰ ਲਾਵਾਂਗੇ।
ਕਿਹੜੀਆਂ ਕਿਹੜੀਆਂ ਮੁਸ਼ਕਲਾਂ ਤੁਹਾਨੂੰ ਆਪਣੇ ਹਲਕੇ ਦੇ ਵਿੱਚ ਦੇਖ
ਮੁਸ਼ਕਲਾਂ ਮਤਲਬ ਕੋਈ ਮੁਸ਼ਕਲ ਵੈਸੇ ਹੈ ਨਹੀਂ, ਸੜਕ ਦੀ ਉਹ ਵੀ ਬਣ ਗਈ ਵੈਸੇ ਤਾਂ ਸੜਕ ਤਾਂ ਬਣ ਗਈ ਆ, ਬਾਕੀ ਹਾਲੇ ਕੋਈ ਮੁਸ਼ਕਲ ਨਹੀਂ ਹੈਗੀ, ਕੋਈ ਨਹੀਂ ਹੋਗੀ ਫਿਰ ਦੱਸ ਦਾਂਗੇ ਆਪਾਂ।
ਸੋ ਦੇਖ ਸਕਦੇ ਹੋ ਕਿ ਇਲਾਕਾ ਨਿਵਾਸੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਜੋ ਵੀ ਮੁਸ਼ਕਲਾਂ ਦੱਸੀਆਂ ਨੇ ਤੇ ਭਾਰੀ ਸਮਰਥਨ ਜਿਹੜਾ ਹੈ ਵਾਰਡ ਨੰਬਰ 43 ਤੋਂ ਰਵਿੰਦਰ ਸਿੰਘ ਸੋਨੂ ਬਾਬਾ ਨੂੰ ਜਿਹੜਾ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਨਗਰ ਨਿਗਮ ਇਲੈਕਸ਼ਨ ਲਈ ਇਹਨਾਂ ਨੇ ਉਤਰੇ ਨੇ ਵਾਰਡ ਨੰਬਰ 43 ਤੋਂ ਤੇ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ। ਇਹਨਾਂ ਨੇ ਪਹਿਲ ਦੇ ਆਧਾਰ ਤੇ ਪ੍ਰਾਇਓਰਿਟੀਜ਼ ਤੇ ਇਹਨਾਂ ਦਾ ਕਹਿਣਾ ਹੈ ਕਿ ਨਸ਼ਾ ਜਿਹੜਾ ਹੈ ਉਹ ਇਸ ਹਲਕੇ ਦੇ ਵਿੱਚੋਂ ਖਤਮ ਕੀਤਾ ਜਾਵੇਗਾ ਤੇ ਹੋਰ ਵੀ ਜੋ ਲੋਕਾਂ ਦੀਆਂ ਮੁਸ਼ਕਿਲਾਂ ਨੇ ਉਹ ਜਿਹੜੀਆਂ ਨੇ ਖਤਮ ਕੀਤੀਆਂ ਜਾਣਗੀਆਂ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।